ਆਸਾ। ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨ ਜਾਨਾਂ। ਲੋਕ ਪਤੀਣੇ ਕਛੂ ਨ ਹੋਵੈ ਨਾਹੀ ਰਾਮ ਅਯਾਨਾ। ਪੂਜਹੁ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਚੁਰਾਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਸੈਂਤੀਵਾਂ ਬਚਨ। ਆਪਣੇ ਬਚਨ ਦੇ ਪਹਿਲੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨ ਜਾਨਾਂ। ਲੋਕ ਪਤੀਣੇ ਕਛੂ ਨ ਹੋਵੈ ਨਾਹੀ ਰਾਮ ਅਯਾਨਾ। ਅੰਤਰ ਮੈਲ ਜੇ ਤੀਰਥ ਨਾਵੈ, ਅਰਥਾਤ ਕਿ ਅੰਦਰ ਮਨ ਦੇ ਵਿੱਚ, ਹਿਰਦੇ ਦੇ ਵਿੱਚ, ਅੰਤਸ਼ਕਰਨ ਦੇ ਵਿੱਚ ਐਬਾਂ ਔਗਣਾਂ ਦੀ, ਵਿਕਾਰਾਂ ਦੀ ਮੈਲ ਲੈ ਕੇ ਜੇ ਤੀਰਥ ਨਾਵੈ, ਜੇਕਰ ਕੋਈ ਕਰਮੀ ਕਾਂਡੀ ਜੀਵ ਤੀਰਥਾਂ ਤੇ ਨਹਾਉਂਦਾ ਫਿਰੇ, ਇਸ਼ਨਾਨ ਕਰਦਾ ਫਿਰੇ, ਤਾਂ ਮਹਾਰਾਜ ਕਹਿੰਦੇ ਤਿਸ ਬੈਕੁੰਠ ਨਾ ਜਾਣਾ। ਭਾਈ ਉਹ ਸਵਰਗਾਪੁਰੀ ਨੂੰ ਜਾ ਨਹੀਂ ਸਕਦਾ, ਬੈਕੁੰਠ ਧਾਮ ਜਾ ਨਹੀਂ ਸਕਦਾ। ਬੈਕੁੰਠ ਸ਼ਬਦ ਵਕੁੰਠ ਤੋਂ ਬਣਿਆ ਵਾ ਕਹਿੰਦੇ ਨੇ ਨਾਨਾ ਪ੍ਰਕਾਰ ਦੀ, ਕੁੰਠ ਕਹਿੰਦੇ ਨੇ ਮਾਇਆ ਭਾਵ ਵਿਸ਼ਨਪੁਰੀ, ਜਿਹਦੇ 'ਚ ਨਾਨਾ ਪ੍ਰਕਾਰ ਦੀ ਮਾਇਆ ਦੱਸੀ ਜਾਂਦੀ ਹੈ। ਸੋ ਅੰਦਰ ਮਨ ਦੇ ਵਿੱਚ ਵਿਕਾਰਾਂ ਦੀ ਮੈਲ ਲੈ ਕੇ ਤੀਰਥਾਂ ਤੇ ਇਸ਼ਨਾਨ ਕਰਨੇ ਵਾਲਾ ਕਰਮੀ ਕਾਂਡੀ ਮਹਾਰਾਜ ਕਹਿੰਦੇ ਬੈਕੁੰਠ ਧਾਮ ਦਾ ਹੱਕਦਾਰ ਹੋ ਨਹੀਂ ਸਕਦਾ, ਬੈਕੁੰਠ ਧਾਮ ਸਵਰਗਾਪੁਰੀ ਜਾ ਨਹੀਂ ਸਕਦਾ ਭਾਈ। ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨ ਜਾਣਾ। ਕਿਉਂ? ਪਾਤਸ਼ਾਹ ਕਹਿੰਦੇ ਲੋਕ ਪਤੀਣੇ ਕਛੂ ਨ ਹੋਵੈ ਨਾਹੀ ਰਾਮ ਅਯਾਨਾ। ਲੋਕ ਪਤੀਣੇ ਕਛੂ ਨਾ ਹੋਵੈ, ਲੋਕਾਂ ਨੂੰ ਪਤਿਆਉਣ ਦੇ ਨਾਲ, ਲੋਕਾਂ ਨੂੰ ਨਿਰਾ ਖੁਸ਼ ਕਰਨੇ ਦੇ ਨਾਲ ਕੁਝ ਵੀ ਨਹੀਂ ਹੋਣਾ। ਮਹਾਰਾਜ ਕਹਿੰਦੇ ਕਿਉਂ ਨਹੀਂ ਹੋਣਾ? ਕਹਿੰਦੇ ਨਾਹੀ ਰਾਮ ਅਯਾਨਾ। ਉਹ ਰਾਮ ਰਮਿਆ ਰਾਮ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਕਹਿੰਦੇ ਅਣਜਾਣ ਥੋੜ੍ਹਾ, ਨਾਦਾਨ ਥੋੜ੍ਹਾ, ਬੇਸਮਝ ਥੋੜ੍ਹਾ, ਜਿਹਨੂੰ ਤੁਹਾਡੇ ਅੰਦਰ ਦਾ ਪਤਾ ਹੀ ਨਾ ਲੱਗੇਗਾ। ਮਹਾਰਾਜ ਕਹਿੰਦੇ ਉਹ ਤੇ ਅੰਦਰ ਦੀ ਭਾਵਨੀ ਨੂੰ ਫੜਦਾ ਭਾਈ। ਅੰਦਰ ਵਿਕਾਰਾਂ ਦੀ ਮੈਲ ਲੈ ਕੇ ਮਨ ਦੇ ਵਿੱਚ ਤੀਰਥਾਂ ਤੇ ਨਹਾਉਂਦੇ ਵੀ ਫਿਰੋਗੇ ਤੇ ਪਾਤਸ਼ਾਹ ਕਹਿੰਦੇ ਬੈਕੁੰਠ ਧਾਮ ਨਹੀਂ ਜਾ ਸਕਦੇ। ਨਿਰਾ ਲੋਕਾਂ ਨੂੰ ਖੁਸ਼ ਕਰਨੇ ਦੇ ਨਾਲ ਕੁਝ ਨਹੀਂ ਜੇ ਹੋਣਾ। ਉਹ ਰਾਮ ਅਣਜਾਣ ਨਹੀਂ, ਨਾਦਾਨ ਨਹੀਂ, ਬੇਸਮਝ ਨਹੀਂ ਜੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣਾ ਗੁਰ ਕੀ ਸੇਵਾ। ਰਹਾਉ। ਪੂਜੋ ਰਾਮ ਏਕ ਹੀ ਦੇਵਾ। ਭਾਈ ਜੇ ਰਾਮ ਦੀ ਪੂਜਾ ਕਰਨੀ ਹੈ ਨਾ, ਤਾਂ ਰਮੇ ਰਾਮ ਦੀ ਪੂਜਾ ਕਰੋ। ਕਿਹੜੇ ਰਮੇ ਰਾਮ ਦੀ? ਜਿਹੜਾ ਏਕ ਹੀ ਦੇਵਾ, ਕੇਵਲ ਤੇ ਕੇਵਲ ਇੱਕ ਹੀ ਹੈ। ਦੇਵਾ ਪ੍ਰਕਾਸ਼ ਸਰੂਪ ਪੂਜਣ ਯੋਗ ਹਸਤੀ ਹੈ, ਜਿਹੜਾ ਨਿਰਗੁਣ ਬ੍ਰਹਮ ਹੈ, ਉਸ ਰਾਮ ਦੀ ਪੂਜਾ ਕਰੋ। ਰਹੀ ਗੱਲ ਦੇਵੀ ਦੇਵਤਿਆਂ ਦੀ, ਮਹਾਰਾਜ ਕਹਿੰਦੇ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੁ ਲਾਗੈ ਸੇਵ। ਜਾਂ ਫਿਰ ਮਾਇਆ ਮੋਹਿ ਦੇਵੀ ਸਭ ਦੇਵਾ, ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਮਹਾਰਾਜ ਤੇ ਕਹਿੰਦੇ ਨੇ ਨਾਵਣ ਕੋ ਤੀਰਥ ਘਣੇ ਮਨ ਬੌਰਾ ਰੇ, ਪੂਜਣ ਕੋ ਬਹੁ ਦੇਵ। ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ, ਛੂਟਣ ਹਰ ਕੀ ਸੇਵ। ਨਹਾਉਣ ਦੇ ਲਈ ਤੀਰਥ ਬਹੁਤ ਨੇ, ਪੂਜਾ ਕਰਨ ਲਈ ਦੇਵਤੇ ਬੜੇ ਨੇ, ਛੁਟਕਾਰਾ ਨਹੀਂ ਜੇ ਹੋਣਾ। ਮਹਾਰਾਜ ਕਹਿੰਦੇ ਛੁਟਕਾਰਾ ਕੇਵਲ ਹਰੀ ਦੀ ਸੇਵਾ ਦੇ ਨਾਲ ਹੀ ਹੋਣਾ ਜੇ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜੇ ਪੂਜਾ ਕਰਨੀ ਤੇ ਨਿਰਗੁਣ ਰਾਮ ਦੀ ਕਰੋ, ਜੇ ਨਹਾਉਣਾ ਤੇ ਮਹਾਰਾਜ ਕਹਿੰਦੇ ਸੱਚਾ ਨਹਾਉਣਾ ਤੇ ਗੁਰੂ ਦੀ ਸੇਵਾ ਹੁੰਦਾ ਭਾਈ। ਭਾਵ ਗੁਰੂ ਮਹਾਰਾਜ ਜੀਆਂ ਦਾ ਸਿਮਰਨ ਹੁੰਦਾ ਜਿਹੜਾ ਸੱਚਾ ਇਸ਼ਨਾਨ ਹੁੰਦਾ ਨਾ। ਜਿਵੇਂ ਜਪਜੀ ਸਾਹਿਬ 'ਚ ਪਾਤਸ਼ਾਹ ਕਹਿੰਦੇ ਨੇ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਗੁਰਬਾਣੀ ਨੂੰ ਸੁਣਨਾ, ਸੁਣ ਕੇ ਮੰਨ ਲੈਣਾ, ਮਨ ਦੇ ਵਿੱਚ ਭਾਉ ਅਰਥਾਤ ਪ੍ਰੇਮ ਪੈਦਾ ਕਰਨਾ। ਜੇ ਤਿੰਨ ਕਾਰਜ ਕਰ ਲੋਗੇ ਤੇ ਮਹਾਰਾਜ ਕਹਿੰਦੇ ਤੁਹਾਡੇ ਅੰਦਰ ਬਾਹਰ ਵੀ ਸਰੀਰ ਦੇ ਵਿੱਚ, ਮਸਤਕ ਦੇ ਵਿੱਚ ਕੋਈ ਤੀਰਥ ਹੈ ਜਿੱਥੇ ਈੜਾ ਪਿੰਗਲਾ ਤੇ ਸੁਖਮਣਾ ਹੈ, ਉੱਥੇ ਮਲ ਮਲ ਕੇ ਮਨ ਦਾ ਇਸ਼ਨਾਨ ਕਰੋ। ਸੋ ਇੱਥੇ ਵੀ ਮਹਾਰਾਜ ਕਹਿੰਦੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣਾ ਗੁਰ ਕੀ ਸੇਵਾ। ਰਹਾਉ। ਸੋ ਵਿਸ਼ਰਾਮ ਦੇ ਕੇ ਆਪਣੇ ਬਚਨ ਦੇ ਦੂਸਰੇ ਪਦੇ ਚ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਜਲ ਕੈ ਮੱਜਨ ਜੇ ਗਤ ਹੋਵੈ, ਪੁਰਬੀਆਂ ਦੇ ਉੱਤੇ ਤੀਰਥਾਂ ਦੇ ਇਸ਼ਨਾਨ ਨੂੰ ਮੱਜਨ ਕਹਿ ਦਿੰਦੇ ਨੇ। ਜਿਵੇਂ ਅੱਠੇ ਚੌਦੇ, ਮੱਸਿਆ, ਪੁੰਨਿਆ, ਸੰਗਰਾਂਦ, ਸੂਰਜ ਗ੍ਰਹਿਣ, ਚੰਨ ਗ੍ਰਹਿਣ ਵਗੈਰਾ, ਇਹ ਦਸ ਪੁਰਬ ਗਿਣੇ ਨੇ ਸਨਾਤਨੀ ਲੋਕਾਂ ਨੇ, ਔਰ ਇਹਨਾਂ ਵਿਸ਼ੇਸ਼ ਪੁਰਬਾਂ ਦੇ ਉੱਤੇ ਤੀਰਥਾਂ ਦੇ ਇਸ਼ਨਾਨ ਨੂੰ ਮੱਜਨ ਕਹਿ ਦਿੱਤਾ ਜਾਂਦਾ ਹੈ। ਜਲ ਕੈ ਮੱਜਨ ਜੇ ਗਤ ਹੋਵੈ, ਮਹਾਰਾਜ ਕਹਿੰਦੇ ਪਾਣੀ ਦੇ ਵਿੱਚ ਇਸ਼ਨਾਨ ਕਰਨੇ ਦੇ ਨਾਲ ਜੇ ਜੀਵ ਦੀ ਗਤੀ ਅਰਥਾਤ ਮੁਕਤੀ ਹੁੰਦੀ ਹੋਵੇ ਨਾ ਪਾਣੀ 'ਚ ਚੁੱਭਾ ਲਾਉਣ ਦੇ ਨਾਲ, ਤੇ ਮਹਾਰਾਜ ਕਹਿੰਦੇ ਨਿਤ ਨਿਤ ਮੇਂਢਕ ਨਾਵੈ। ਤੇ ਮੇਂਢਕ ਅਰਥਾਤ ਡੱਡੂ ਤਾਂ ਨਿਤ ਨਿਤ ਹੀ ਪਾਣੀ ਦੇ ਵਿੱਚ ਨਹਾਉਂਦਾ ਹੈ ਭਾਈ, ਡੱਡੂ ਤਾਂ ਸਦਾ ਸਦਾ ਹੀ ਨਹਾਉਂਦਾ ਰਹਿੰਦਾ ਪਾਣੀ ਦੇ ਵਿੱਚ ਤੀਰਥਾਂ ਦੇ ਵਿੱਚ। ਕਹਿੰਦੇ ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ।
ਜੈਸੇ ਮੇਂਢਕ, ਤੇ ਜਿਸ ਤਰ੍ਹਾਂ ਦੇ ਡੱਡੂ ਨੇ ਨਾ ਪਾਣੀ ਦੇ ਵਿੱਚ ਰਹਿਣੇ ਵਾਲੇ, ਤੈਸੇ ਓਏ ਨਰ, ਮਨ 'ਚ ਵਿਕਾਰਾਂ ਦੀ ਮੈਲ ਲੈ ਕੇ ਤੀਰਥਾਂ ਤੇ ਨਹਾਉਣੇ ਵਾਲੇ ਕਰਮੀ ਕਾਂਡੀ ਵੀ ਉਸੇ ਤਰ੍ਹਾਂ ਦੇ ਹੀ ਨੇ। ਮਹਾਰਾਜ ਕਹਿੰਦੇ ਤੈਸੇ ਹੋਏ ਨਰ, ਉਹ ਮਨੁੱਖ ਵੀ ਉਸੇ ਤਰ੍ਹਾਂ ਦੇ ਨੇ ਪਾਣੀ ਵਿਚਲੇ ਡੱਡੂਆਂ ਵਰਗੇ। ਫਿਰ ਫਿਰ ਜੋਨੀ ਆਵੈ, ਤੇ ਮਹਾਰਾਜ ਕਹਿੰਦੇ ਦੁਬਾਰਾ ਦੁਬਾਰਾ ਜੋਨੀਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਨੇ, ਉਹਨਾਂ ਦੀ ਚੁਰਾਸੀ ਕੱਟੀ ਨਹੀਂ ਜਾਂਦੀ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਮਨਹੁ ਕਠੋਰ ਮਰੈ ਬਾਨਾਰਸ ਨਰਕ ਨਾ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹਾੜੰਬੈ ਤਾ ਸਗਲੀ ਸੈਨ ਤਰਾਈ। ਮਨਹੁ ਕਠੋਰ ਮਰੈ ਬਾਨਾਰਸ ਨਰਕ ਨਾ ਬਾਂਚਿਆ ਜਾਈ। ਮਨ ਦਾ ਕਠੋਰ, ਕੋ ਕਰੜੇ ਚਿੱਤ ਵਾਲਾ, ਕਰੜੇ ਦਿਲ ਵਾਲਾ, ਮਹਾਰਾਜ ਕਹਿੰਦੇ ਪੱਥਰ ਚਿੱਤ ਇਨਸਾਨ ਬੇਸ਼ੱਕ ਬਨਾਰਸ ਦੇ ਵਿੱਚ ਵੀ ਮਰ ਜਾਵੇ, ਸ਼ਿਵਪੁਰੀ ਦੇ ਵਿੱਚ ਮਰ ਜਾਵੇ, ਹਿੰਦੂਆਂ ਦੇ ਬਹੁਤ ਪਵਿੱਤਰ ਤੀਰਥ ਦੇ ਉੱਪਰ ਵੀ ਬੇਸ਼ੱਕ ਆਪਣਾ ਸਰੀਰ ਕਿਉਂ ਨਾ ਛੱਡ ਦੇਵੇ, ਤਾਂ ਵੀ ਮਹਾਰਾਜ ਕਹਿੰਦੇ ਨਰਕ ਨਾ ਬਾਂਚਿਆ ਜਾਈ। ਕਬੀਰ ਪਾਤਸ਼ਾਹ ਕਹਿੰਦੇ ਤਾਂ ਵੀ ਨਰਕ ਦੇ ਵਿੱਚ ਜਾਣ ਤੋਂ ਬਚ ਨਹੀਂ ਸਕਦਾ ਭਾਈ। ਆਮ ਤੌਰ ਤੇ ਸਾਡੇ ਸਨਾਤਨੀ ਮਤ ਦੀ ਇੱਕ ਮਨੌਤ ਸੀ ਕਿ ਜਿਹੜਾ ਵੀ ਬਨਾਰਸ ਦੇ ਵਿੱਚ ਸਰੀਰ ਛੱਡ ਦੇਵੇਗਾ, ਆਪਣੇ ਪ੍ਰਾਣ ਤਿਆਗ ਦੇਵੇਗਾ, ਉਹ ਸ਼ਿਵਪੁਰੀ 'ਚ ਚਲਿਆ ਜਾਵੇਗਾ, ਮੁਕਤੀ ਨੂੰ ਪ੍ਰਾਪਤ ਹੋ ਜਾਵੇਗਾ, ਔਰ ਜਿਹੜਾ ਹੜੰਬੇ ਅਥਵਾ ਮਗਰ ਦੇ ਵਿੱਚ ਸਰੀਰ ਛੱਡੇਗਾ ਉਹ ਖੋਤੇ ਦੀ ਜੂਨੀ ਪਵੇਗਾ। ਕਬੀਰ ਪਾਤਸ਼ਾਹ ਨੇ ਲੋਕਾਂ ਦੇ ਇਹ ਭਰਮ ਨੂੰ ਕੱਢਣ ਦੇ ਲਈ ਸਾਰੀ ਉਮਰ ਤਾਂ ਸ਼ਿਵਪੁਰੀ ਦੇ ਵਿੱਚ ਬਿਤਾਈ, ਪਰ ਆਪਣੇ ਜੀਵਨ ਦੇ ਅੰਤ ਸਮੇਂ ਕਬੀਰ ਪਾਤਸ਼ਾਹ ਮਗਰ ਦੇ ਵਿੱਚ ਚਲੇ ਗਏ ਸਨ। ਜਦੋਂ ਸਰੀਰ ਛੱਡਣਾ ਸੀ, ਬਚਨ ਗੌੜੀ ਰਾਗ ਦੇ ਵਿੱਚ ਆਪਾਂ ਵਿਚਾਰ ਆਏ, ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਰ ਉਠਾਇਆ। ਮਹਾਰਾਜ ਨੇ ਵਿਅੰਗਾਤਮਕ ਬਚਨ ਰਚਿਆ ਔਰ ਇੱਥੇ ਵੀ ਪਾਤਸ਼ਾਹ ਕਿਰਪਾ ਕਰਦੇ ਨੇ, ਮਨਹੁ ਕਠੋਰ ਮਰੈ ਬਾਨਾਰਸ। ਭਾਈ ਮਨ ਦਾ ਕਠੋਰ ਇਨਸਾਨ ਬੇਸ਼ੱਕ ਕੋਈ ਬਨਾਰਸ ਦੇ ਵਿੱਚ ਵੀ ਕਿਉਂ ਨਾ ਮਰ ਜਾਵੇ, ਨਰਕ ਨਾ ਬਾਂਚਿਆ ਜਾਈ, ਉਹ ਨਰਕਾਂ 'ਚ ਜਾਣ ਤੋਂ ਬਚ ਨਹੀਂ ਜੇ ਸਕਦਾ। ਪਰੰਤੂ ਇਸ ਤੋਂ ਉਲਟ ਪਾਤਸ਼ਾਹ ਕਹਿੰਦੇ ਹਰ ਕਾ ਸੰਤ ਮਰਾ ਹਾੜੰਬੈ ਤਾ ਸਗਲੀ ਸੈਨ ਤਰਾਈ। ਜੇ ਕੋਈ ਹਰੀ ਦਾ ਸੰਤ, ਕੋਈ ਹਰੀ ਦਾ ਭਗਤ ਬੇਸ਼ੱਕ ਹੜੰਬੇ ਅਰਥਾਤ ਮਗਰ ਦੇ ਵਿੱਚ ਵੀ ਕਿਉਂ ਨਾ ਮਰ ਜਾਵੇ, ਭਾਵ ਆਪਣਾ ਸਰੀਰ ਤਿਆਗ ਦੇਵੇ, ਮਹਾਰਾਜ ਕਹਿੰਦੇ ਉਹ ਸਾਰੀ ਸੈਨ ਅਰਥਾਤ ਸਾਰੀ ਸੈਨਾ ਪਰਜਾ ਜਾਂ ਲੋਕਾਈ ਜਿਹੜੀ ਆ ਉਹ ਆਪਣੇ ਨਾਲ ਹੀ ਤਾਰ ਲੈਂਦਾ, ਆਪਣੇ ਸਿੱਖਾਂ ਸੇਵਕਾਂ ਨੂੰ, ਆਪਣੇ ਸੰਗੀਆਂ ਸਾਥੀਆਂ ਨੂੰ ਵੀ ਤਾਰ ਲੈਂਦਾ, ਉਹਨੇ ਤੇ ਤਰਨਾ ਹੀ ਹੈ। ਮਹਾਰਾਜ ਕਹਿੰਦੇ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਤਾਰ ਲੈਂਦਾ ਭਾਈ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ। ਕਹ ਕਬੀਰ ਨਰ ਤਿਸੈ ਧਿਆਵਹੁ ਬਾਵਰਿਆ ਸੰਸਾਰਾ।
ਦਿਨਸ ਨ ਰੈਨ ਬੇਦ ਨਹੀਂ ਸਾਸਤਰ, ਤਹਾਂ ਬਸੈ ਨਿਰੰਕਾਰਾ। ਸਹਿਜ ਅਵਸਥਾ ਦੀ ਤੁਰੀਆ ਪਦ ਦੀ ਗੱਲ ਕਰਦੇ ਨੇ ਕਿ ਮਨ ਦੀ ਉੱਚਤਮ ਅਵਸਥਾ, ਸਹਿਜ ਅਵਸਥਾ, ਅਡੋਲ ਅਵਸਥਾ, ਸੁਰਨ ਅਵਸਥਾ। ਮਹਾਰਾਜ ਕਹਿੰਦੇ ਜਿਹਦੇ ਚ ਨਿਰੰਕਾਰ ਭਾਵ ਨਿਰਗੁਣ ਬ੍ਰਹਮ ਵਸਦਾ, ਦ੍ਰਿਸ਼ਟ ਪਰਮੇਸ਼ਰ ਵਸਦਾ ਨਾ ਭਾਈ, ਉੱਥੇ ਦਿਨ ਰਾਤ ਦਾ ਭੇਦ ਵੀ ਨਹੀਂ ਜੇ ਹੁੰਦਾ। ਦਿਨਸ ਨ ਰੈਨ ਵੇਦ ਨਹੀਂ ਸਾਸਤਰ, ਭਾਵ ਕਿ ਸਨਾਤਨੀ ਮਤ ਦੇ ਜਿਹੜੇ ਗ੍ਰੰਥ ਨੇ, ਵੇਦ ਤੇ ਸ਼ਾਸਤਰ, ਭਾਵ ਉਹਨਾਂ ਦੇ ਕਰਮ ਕਾਂਡ ਵੀ ਉੱਥੇ ਨਹੀਂ ਜੇ ਹੁੰਦੇ। ਜਿਹੜੀ ਅਵਸਥਾ ਦੇ ਵਿੱਚ ਨਿਰੰਕਾਰ ਵਸਦਾ, ਉੱਥੇ ਕੇਵਲ ਤੇ ਕੇਵਲ ਸਹਿਜ ਹੀ ਸਹਿਜ ਹੁੰਦਾ, ਆਨੰਦ ਹੀ ਆਨੰਦ ਹੁੰਦਾ। ਦਿਨਸ ਨ ਰੈਨ ਵੇਦ ਨਹੀਂ ਸਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸਹਿ ਧਿਆਵੋ ਬਾਵਰਿਆ ਸੰਸਾਰਾ। ਕਹਿ ਕਬੀਰ ਨਰ ਤਿਸਹਿ ਧਿਆਵੋ, ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਹੇ ਨਰ, ਹੇ ਮਨੁੱਖ, ਤੁਸੀਂ ਉਸ ਨਿਰੰਕਾਰ ਨੂੰ, ਨਿਰਗੁਣ ਬ੍ਰਹਮ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰੋ। ਬਾਵਰਿਆ ਸੰਸਾਰਾ, ਹੇ ਝੱਲਿਓ, ਸੰਸਾਰੀ ਲੋਕੋ, ਹੇ ਸ਼ੁਦਾਈਓ, ਦੁਨੀਆ ਵਾਲਿਓ, ਤੁਸੀਂ ਮਹਾਰਾਜ ਕਹਿੰਦੇ ਵਾਦਾਂ ਵਿਵਾਦਾਂ ਨੂੰ ਛੱਡ ਕੇ, ਦਵੈਤ ਨੂੰ ਛੱਡ ਕੇ, ਸ਼ੱਕ ਸ਼ੁਬਾ ਨੂੰ ਛੱਡ ਕੇ ਉਹ ਨਿਰਗੁਣ ਬ੍ਰਹਮ ਨੂੰ ਧਿਆਉਣਾ ਕਰੋ ਜੀ। ਦਿਨਸ ਨ ਰੈਨ ਵੇਦ ਨਹੀਂ ਸਾਸਤਰ, ਤਹਾ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸਹਿ ਧਿਆਵਹੁ ਬਾਵਰਿਆ ਸੰਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।